ਹਾਂਜੀ, ਹਰ ਰੋਜ਼ ਦੀ ਤਰ੍ਹਾਂ ਆਪਾਂ ਆਏ ਜੋਈ ਨੂੰ ਘੁਮਾਉਣ। ਹੁਣ ਜਾ ਕੇ ਪੀਂਦੇ ਹਾਂ ਚਾਹ, ਫਿਰ ਅੱਗੇ ਮਿਲਦੇ ਹਾਂ। ਸਾਰੀ ਦਿਹਾੜੀ ਕੀ ਕਰਦੇ ਹਾਂ ਅੱਜ?
ਦਾਦੀ ਇੱਥੇ ਬੈਠੇ, ਮੰਮੀ ਨੂੰ ਉੱਪਰ ਆ। ਤੁਹਾਨੂੰ ਉੱਪਰ ਜਾ ਕੇ ਉੱਪਰ ਜਾ ਕੇ ਦੇਖ ਕੇ ਤਾਂ ਕਰਦੇ ਆ। ਉੱਪਰ ਪਤੰਗਾਂ ਵੀ ਉੱਡ ਰਹੀਆਂ ਬਹੁਤ। ਮੰਮੀ ਮੰਮੀ ਉੱਤੇ ਉੱਪਰ ਪਤੰਗ ਉੱਡ ਉੱਡ ਰਹੀਆਂ ਤੇ ਆ ਤੁਹਾਡੇ ਕਲਾਰੇ ਪਲਾਂਟ ਆ ਜੀ। ਕਿਵੇਂ ਹੋ? ਹੁਣ ਸਕੂਲ ਤੋਂ ਆ ਗਿਆ। ਅੱਜ ਮੇਰਾ ਇੰਗਲਿਸ਼ ਦਾ ਪੇਪਰ ਸੀ ਔਰ ਮੈਂ ਟਿਊਸ਼ਨ ਜਾਵਾਂਗਾ, ਫਿਰ ਮੇਰਾ ਦੋਸਤ ਆਊ ਕਦੇ ਤੇ ਦੋਨੋਂ ਮਿਲ ਕੇ ਟਿਊਸ਼ਨ ਜਾਵਾਂਗੇ। ਤੇ ਅੱਜ ਮੰਮੀ ਨੇ ਬੈਠੇ ਉੱਪਰ ਸੋਫੇ ਤੇ ਕਰਿਆ, ਦਾਦੀ ਥੱਲੇ ਬੈਠੀ ਆ ਔਰ ਮੈਂ ਤੀ ਰੋਟੀ ਖਾਣ ਲੱਗੇ ਆ। ਮੰਮੀ ਤੇ ਪਕਾ ਰਹੇ ਰੋਟੀ ਪਏ ਆ। ਮੰਮੀ ਆਲੂ ਮਟਰ ਦੀ ਸਬਜ਼ੀ ਤੜਕਾ ਲਾ ਰਹੇ ਹੁਣ, ਤੜਕਾ ਲਾ ਰਹੇ ਆ ਆ ਪੀਸੇ ਹੋਏ ਤੜਕਾ। ਤੇ ਤੇ ਮੈਂ ਹੁਣ ਕਰ ਰਿਹਾ ਟੀਵੀ ਔਨ ਤੇ ਤੇ ਦੇਖਾਂਗੇ ਸਾਊਥ ਇੰਡੀਆ ਦਾ ਮੈਚ। ਦੇਖ ਦਿਖਾਦੇ ਹਾਂ ਤੁਹਾਨੂੰ ਵੀ। ਇੱਧਰ ਦਿਖਾ ਰਹੇ, ਇੱਧਰ ਹੋ ਗਿਆ ਟੀਵੀ ਔਨ ਤੇ ਹੋ ਕੇ ਤੇ ਅੱਜ ਮੈਂ ਫਿਰਦੀ ਬਸ ਆਵੇਂ ਫਿਰਦੀ ਰਹਿੰਦੀ ਹਾਂ। ਲੁੱਕ ਕਰ ਚੁੰਗੜੀ ਚੁੰਗੜੀ। ਤੇ ਮੈਂ ਪਾਠ ਕਰਾਂਗਾ। ਇੱਥੇ ਆਲੂ ਮਟਰ ਪਏ। ਟੀਵੀ ਔਨ ਆ ਲਾਇਆ ਆਪਾਂ ਟੀਵੀ ਤੇ ਹੁਣ ਲਾ ਦਾਂਗੇ ਇੱਥੇ ਸਾਊਥ ਤੇ ਸਾਊਥ ਅਫਰੀਕਾ ਤੇ ਇੰਡੀਆ ਦਾ ਮੈਚ। ਇੱਥੇ ਲੱਗ ਗਿਆ ਮੈਚ ਵੀ ਤੇ ਤੁਹਾਨੂੰ ਮਿਲਦੇ ਜੀ ਮੈਚ ਟਾਈਮ ਵੇਲੇ। ਜੀ ਮੈਂ ਟਿਊਸ਼ਨ ਆ ਗਿਆ ਸੀ। ਮੈਂ ਹੁਣ ਗੁਰਦੁਆਰੇ ਵੀ ਜਾ ਤੇ ਮੈਂ ਕਰਾਂਗਾ ਪਾਠ। ਤੇ ਅੱਜ ਹੈਗਾ ਇੰਡੀਆ ਤੇ ਸਾਊਥ ਅਫਰੀਕਾ ਦਾ ਦੂਸਰਾ ਟੀ ਟਵੰਟੀ ਮੈਚ ਤੇ ਦਾਦਾ ਦੇ ਦੇਖਾਂਗੇ ਰਾਤ ਤੱਕ। ਤੇ ਔਰ ਮੈਂ ਤੇ ਦਾਦਾ ਦੇਖ ਰਹੇ ਆ ਕ੍ਰਿਕਟ ਮੈਚ ਇੰਡੀਆ ਤੇ ਅਫਰੀਕਾ ਦਾ। ਦੀਪੇ ਤੁਹਾਨੂੰ ਬਸ ਅੱਜ ਦਾ ਹੀ ਬਲੌਗ ਸੀ ਤੇ।
ਜੀ ਆਪਾਂ ਤਾਂ ਸਾਰੀ ਦਿਹਾੜੀ ਅੱਜ ਕੁਛ ਵੀ ਨਹੀਂ ਕੀਤਾ ਗਿਆ, ਬੁਖਾਰ ਚੜ੍ਹਿਆ ਸੀ। ਸੁਬਾਹ ਵੀਡੀਓ ਬਣਾਉਣ ਲੱਗੇ ਆਪਾਂ ਕਿਹਾ ਸੀ ਕੁਛ ਨਾ ਕੁਛ ਕਰਦੇ ਹਾਂ, ਕੀ ਕਰ ਰਹੇ ਹਾਂ, ਕੁਛ ਵੀ ਨਹੀਂ ਕੀਤਾ ਅੱਜ। ਲੈ ਕੇ ਦਵਾਈ ਸੁੱਤੇ ਰਹੇ। ਤੇ ਹੁਣ ਜੋਈ ਨੂੰ ਵੀ ਮਹਿਕ ਲੈ ਕੇ ਜਾਊ ਸ਼ਾਇਦ ਘੁਮਾਉਣ, ਕਹੀ ਜਾਂਦੀ ਹੈ ਮੈਨੂੰ ਘੁਮਾ ਕੇ ਲਿਆਓ। ਸੌਂਦੀ ਜਾਂਦੀ ਹੈ ਜੋਈ। ਤੈਨੂੰ ਇੰਨੀ ਕੁ ਆਵਾਜ਼ ਵੀ ਸੁਣ ਗਈ ਹੁਣ ਤੂੰ ਸੌਂਦੀ ਜਾਂਦੀ ਸੀ। ਮੈਂ ਨਹੀਂ ਲੈ ਕੇ ਆਂਦਾ ਬਾਹਰ ਪੂਰਾ। ਮਹਿਕ ਨੂੰ ਕਹਿ ਦੇ। ਹਾਂ, ਮਹਿਕ ਨੂੰ ਕਹਿ ਦੇ, ਮਹਿਕ ਨੂੰ। ਮੈਂ ਨਹੀਂ ਜਾਂਦਾਗਾ ਬਾਹਰ, ਮਹਿਕ ਨੂੰ ਕਹਿ ਦੇ। ਹਾਂ।
ਮੈਂ ਕਿਹਨੂੰ ਕਹਿ ਦੇ ਮੈਂ ਨਹੀਂ ਜਾਣਾਗਾ।
ਨਹੀਂ, ਉਹ ਜਾਊਗਾ, ਪਾਪਾ ਡੈਡੀ ਜਾਊਗਾ, ਜਾਊਗਾ ਡੈਡੀ, ਲੈ ਜਾ ਕੋਰੇ।
ਮੈਂ ਮੈਨੂੰ ਕੰਮ ਹੈ ਨਹੀਂ, ਟਾਈਮ ਹੈ ਨਹੀਂ।
ਡੈਡੀ ਲੈ ਕੇ ਜਾਊਗਾ, ਡੈਡੀ ਲੈ ਕੇ ਜਾਊਗਾ ਹੈ।
ਮੈਂ ਕਿਹਨੂੰ ਘੁਮਾ ਲਿਆ ਇਹਨੂੰ।
ਲੈ ਕੇ ਜਾਂਦਾ, ਲੈ ਕੇ ਜਾਂਦਾ, ਉਹ ਡੈਡੀ ਲੈ ਕੇ ਜਾਂਦਾ, ਚੱਲ।
ਮੈਂ ਕਹ ਹੁਣ ਰੋਟੀ ਖਾ ਲੈਣ ਦੇ, ਮੈਂ ਬੈਗ ਲੈ ਕੇ ਜਾਊਗਾ। ਹੂੰ, ਚੰਗੋ।
ਪਸੰਦ ਆਦੀ ਹੈ ਤਾਂ ਚੈਨਲ ਤੇ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਲਾਈਕ ਕਰਿਓ। ਚਲੋ ਕੱਲ ਮਿਲਦੇ ਹਾਂ ਜੀ ਨਵੇਂ ਬਲੌਗ ਨਾਲ। Bye bye.